ਬਠਿੰਡਾ ਦੇ ਅੰਦਰ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਮਨਾਇਆ ਗਿਆ ਅੰਤਰਰਾਸ਼ਟਰੀ ਮਹਿਲਾ ਦਿਵਸ ਅਤੇ ਇੱਥੇ ਜਿੱਥੇ ਔਰਤਾਂ ਨੂੰ ਕੀਤਾ ਗਿਆ ਵਿਸ਼ੇਸ਼ ਤੌਰ ਤੇ ਸਨਮਾਨਿਤ, ਉੱਥੇ ਪ੍ਰੀਤੀ ਸਪਰੂ ਅਦਾਕਾਰਾ ਵੱਲੋਂ ਆਪਣੇ ਹੀ Song ਦੇ ਉੱਤੇ ਕੀਤਾ ਗਿਆ ਵਿਸ਼ੇਸ਼ ਤੌਰ ਤੇ ਡਾਂਸ। ਦੇਖ ਲਓ ਤਸਵੀਰਾਂ, ਫਿਲਮੀ ਅਦਾਕਾਰਾ ਪ੍ਰੀਤੀ ਸਪਰੂ ਨੇ ਪੁਰਾਣੇ ਸਮੇਂ ਦੀ ਯਾਦ ਦਵਾਈ, ਕਿਉਂਕਿ ਪੰਜਾਬੀ ਫਿਲਮਾਂ ਜੇ ਗੱਲ ਕਰੀਏ ਤਾਂ ਉਸ ਜ਼ਮਾਨੇ ਦੇ ਵਿੱਚ ਪ੍ਰੀਤੀ ਸਪਰੂ ਤੋਂ ਬਿਨਾਂ ਨਹੀਂ ਚੱਲਦੀਆਂ ਸਨ ਤੇ ਅੱਜ ਉਹੀ ਪ੍ਰੀਤੀ ਸਪਰੂ ਬਠਿੰਡਾ ਦੇ ਅੰਦਰ ਪਹੁੰਚੇ ਅਤੇ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਮਨਾਏ ਗਏ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਵਿੱਚ ਉਹਨਾਂ ਵੱਲੋਂ ਔਰਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਆਪਣਾ ਬਠਿੰਡਾ ਦੀਆਂ ਵਿਸ਼ੇਸ਼ ਆਪਣਾ ਤਸਵੀਰਾਂ, ਜਿੱਥੇ ਪ੍ਰੀਤੀ ਸਪਰੂ ਨੇ ਬੋਲਦਿਆਂ ਕਿਹਾ ਕਿ ਔਰਤਾਂ ਨੂੰ ਆਪਣਾ ਪੰਜਾਬੀ ਪਹਿਰਾਵਾ ਜਿਹੜਾ ਉਹ ਨਹੀਂ ਭੁੱਲਣਾ ਚਾਹੀਦਾ। ਭਾਵੇਂ ਅੱਜ ਦੇ ਜ਼ਮਾਨੇ ਦੇ ਵਿੱਚ ਔਰਤਾਂ ਬਹੁਤ ਅੱਗੇ ਆਪਣਾ ਵੱਧ ਚੁੱਕੀਆਂ ਹਨ, ਲੇਕਿਨ ਪੰਜਾਬ ਦੀਆਂ ਔਰਤਾਂ ਨੂੰ ਆਪਣਾ ਪੰਜਾਬੀ ਜਿਹੜਾ ਕਲਚਰ ਹੈ ਉਹ ਨਹੀਂ ਭੁੱਲਣਾ ਚਾਹੀਦਾ। ਉਹਨਾਂ ਕਿਹਾ ਕਿ ਚਾਲੀ ਸਾਲ ਦੇ ਕੈਰੀਅਰ ਦੇ ਵਿੱਚ ਉਹਨਾਂ ਵੱਲੋਂ ਆਪਣਾ ਪੰਜਾਬੀ ਜਿਹੜਾ ਕਲਚਰ ਹੈ ਜਾਂ ਆਪਣਾ ਪੰਜਾਬੀ ਪਹਿਰਾਵਾ ਹੈ ਉਹ ਬਿਲਕੁਲ ਵੀ ਨਹੀਂ ਛੱਡਿਆ ਅਤੇ ਹੁਣ ਉਹ ਸਮਾਜ ਸੇਵਾ ਦੇ ਕੰਮ ਕਰਨਾ ਚਾਹੁੰਦੇ ਹਨ। ਉਹਨਾਂ ਕਿਹਾ ਕਿ ਭਾਵੇਂ ਫਿਲਮਾਂ ਦਾ ਦੌਰ ਦੇ ਵਿੱਚ ਅੱਜ ਵੀ ਉਹਨਾਂ ਦੀ ਲੋੜ ਹੈ ਅਤੇ ਅੱਜ ਵੀ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਫਿਲਮਾਂ ਦੀ ਆਫਰ ਆ ਰਹੀ ਹੈ, ਲੇਕਿਨ ਹੁਣ ਉਹ ਆਪਣੇ ਬਿਜ਼ਨਸ ਜਿੱਥੇ ਸੈੱਟ ਕੀਤਾ ਹੋਇਆ ਉੱਥੇ ਉਹ ਨਾਲ ਨਾਲ ਸਮਾਜ ਸੇਵਾ ਦਾ ਕੰਮ ਨਹੀਂ ਜਿਹੜਾ ਉਹਨਾਂ ਵੱਲੋਂ ਆਪਣਾ ਵੀ ਉਹਨਾਂ ਵੱਲੋਂ ਇਹ ਵੀ ਉਸ ਨੂੰ ਆਪਣਾ ਤਰਜੀਹ ਦਿੱਤੀ ਜਾ ਰਹੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਪ੍ਰੀਤੀ ਸਪਰੂ ਫਿਲਮੀ ਅਦਾਕਾਰਾ, ਜੋ ਬੀਤੇ ਸਮੇਂ ਦੀ ਗੱਲ ਹੈ ਕਿ ਪੰਜਾਬੀ ਫਿਲਮ ਇਹਨਾਂ ਤੋਂ ਬਿਨਾਂ ਕੋਈ ਵੀ ਫਿਲਮ ਹੈ ਜਿਹੜੀ ਉਹ ਸਿਨੇਮਾ ਹਾਲ ਦੇ ਵਿੱਚ ਨਹੀਂ ਚੱਲਦੀ ਸੀ ਅਤੇ ਅੱਜ ਉਹ ਵਿਸ਼ੇਸ਼ ਤੌਰ ਤੇ ਬਠਿੰਡਾ ਦੇ ਅੰਦਰ ਉਹਨਾਂ ਉਹ ਆਪਣਾ ਇੱਥੇ ਆਏ ਹੋਏ ਹਨ ਅਤੇ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਕਰਵਾਏ ਗਏ ਇੱਕ ਮਹਿਲਾ ਦਿਵਸ ਦੇ ਉੱਤੇ ਵਿਸ਼ੇਸ਼ ਸਮਾਗਮ ਦੇ ਵਿੱਚ ਉਹਨਾਂ ਵੱਲੋਂ ਔਰਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਅਗਾਂਹ ਵਧੂ ਵਧੂ ਔਰਤਾਂ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਬਠਿੰਡਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਫਿਲਮੀ ਅਦਾਕਾਰਾ ਪ੍ਰੀਤੀ ਸਪਰੂ ਵੱਲੋਂ ਅਗਾਂਹ ਵਧੂ ਔਰਤਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਹਾਂਜੀ, ਸਮਾਜ ਸੇਵੀ ਵਿਨੂ ਗੋਇਲ ਅ, ਬਠਿੰਡਾ ਤੋਂ। ਸਭ ਨੂੰ ਵੂਮਨ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਲਾਈਫ ਟਾਈਮ ਅਚੀਵਰ ਔਰ ਡਾਇਰੈਕਟਰ ਵੀ ਰਹੇ, ਪ੍ਰੋਡਿਊਸਰ ਵੀ ਰਹੇ ਔਰ ਫਿਲਮ ਦੀ ਇੱਕ ਬਹੁਤ ਸ਼ਕ- ਮਹਾਨ ਸ਼ਖਸੀਅਤ, ਸੱਭਿਆਚਾਰ ਨੂੰ ਪਰੋ- ਜਿਹੜਾ ਹੈ ਜਿਨ੍ਹਾਂ ਨੇ ਪਰੋ ਕੇ ਵੀ ਰੱਖਿਆ ਆਪਣੀਆਂ ਫਿਲਮਾਂ ਦੇ ਦੌਰਾਨ, ਸਾਡੇ ਮਨ ਜਿਹੜੇ ਮਨ ਚਾਹੇ ਐਕਟਰੈਸ ਨੇ ਅ, ਪ੍ਰੀਤੀ ਸਪਰੂ ਜੀ ਬਠਿੰਡਾ ਦੇ ਵਿੱਚ ਇੰਟਰਨੈਸ਼ਨਲ ਵੂਮਨ ਡੇ ਤੇ ਪਹੁੰਚੇ ਹੈ ਔਰ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਗਿਆਰਾਂ ਵੂਮਨ ਇਸ ਤਰ੍ਹਾਂ ਦੀਆਂ ਜਿਹੜੀਆਂ ਸੈਲਫ ਡਿਪੈਂਡੈਂਟ ਨੇ, ਆਪਣੀ ਪਹਿਚਾਨ ਬਣਾਈ ਹੈ, ਆਪਣੇ ਬਿਜ਼ਨਸ ਨੂੰ ਖੜਾ ਕੀਤਾ ਹੈ ਔਰ ਮੁ- ਸਾਡੀ ਸੈਂਟਰ ਗਵਰਨਮੈਂਟ, ਪ੍ਰਧਾਨ ਮੰਤਰੀ ਜੀ ਦਾ ਸੁਪਨਾ ਪੂਰਾ ਕੀਤਾ ਹੈ, ਆਤਮ ਨਿਰਭਰ ਭਾਰਤ ਦਾ, ਉਹ ਗਿਆਰਾਂ ਮਹਿਲਾਵਾਂ ਨੂੰ ਅੱਜ ਇੱਥੇ ਆਨਰ ਵੀ ਕੀਤਾ ਜਾਏਗਾ ਔਰ ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ ਪਹੁੰਚੀਆਂ। ਇੱਕ ਵਾਰ ਫਿਰ ਸਭ ਨੂੰ ਇੰਟਰਨੈਸ਼ਨਲ ਵੂਮਨ ਡੇ ਦੀਆਂ ਬਹੁਤ ਬਹੁਤ ਵਧਾਈਆਂ।
ਜੀ ਮੈਮ, ਕੀ ਕਹਿਣਾ ਚਾਹੋਗੇ ਇਸ ਦਿਨ ਤੇ?
ਅੱਜ ਵੂਮਨ ਡੇ ਹੈ, ਪੂਰਾ ਵਰਲਡ ਮਨਾ ਰਿਹਾ ਔਰ ਮੈਂ ਅੱਜ ਆਪਣੇ ਪੰਜਾਬ 'ਚ, ਇੱਥੇ ਬਠਿੰਡਾ 'ਚ ਜਿਹੜੀ ਨਾਰੀ ਸ਼ਕਤੀ ਹੈ, ਉਹਨਾਂ ਦੇ ਨਾਲ ਮਨਾਉਣ ਆਈ ਹਾਂ। ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਆਪਣੀ ਪੰਜਾਬਣ ਨਾਲ ਮੈਂ ਅੱਜ ਵੂਮਨਸ ਡੇ ਇਹਨਾਂ ਨੂੰ ਇਨਕਰੇਜ ਕਰਨ ਲਈ ਕਿ ਇਹ ਆਪਣੇ ਆਪਣੇ ਖੇਤਰ 'ਚ ਚੰਗਾ ਕੰਮ ਕਰਨ, ਬਠਿੰਡੇ ਲਈ ਅਹ, ਹੋਰ ਜਿੰਨਾ ਵੀ ਬਠਿੰਡੇ ਨੂੰ ਚਾਹੀਦੀ ਹੈ ਸਪੋਰਟ, ਤੁਸੀਂ ਅੱਗੇ ਹੋ ਕੇ ਕਰੋ। ਮੈਂ ਇਹ ਸਮਝਦੀ ਹਾਂ ਕਿ ਨਾਰੀ ਜਿਹੜੀ ਹੈ ਉਹ ਅਹ, ਮਾਤਾ ਦੀ ਸ਼ਕਤੀ ਹੈ। ਨਾ- ਨਾਰੀ ਵਿੱਚ ਉਹ ਚਾਹੇ ਤੇ ਕੀ ਨਹੀਂ ਕਰ ਸਕਦੀ।
ਫਿਲਮ ਇੰਡਸਟਰੀ 'ਚ ਲੰਬਾ ਸਮਾਂ ਤੁਸੀਂ ਕੰਮ ਕੀਤਾ।
ਜੀ, ਮੈਂ ਇੱਥੇ ਵੀ ਇੱਕ ਫਿਲਮ ਸ਼ੂਟ ਕੀਤੀ ਸੀ, ਸਿਕੰਦਰ।
ਅਹ ਪਰਿਵਰਤਨ ਨੂੰ ਕਿਵੇਂ ਦੇਖਦੇ ਹੋ? ਕਿੰਨੇ ਕੁ ਪਰਿਵਰਤਨ ਆਇਆ ਤੁਹਾਡੇ ਵਾਲੇ ਸਮੇਂ 'ਚ ਤੇ ਅੱਜ ਦੇ ਸਮੇਂ 'ਚ?
ਮੈਂ ਸੱਚ ਬੋਲਾਂ, ਮੈਂ ਬਹੁਤ ਲੇਡੀ ਬਹੁਤ ਡਿਫਰੈਂਟ ਹਾਂ।
ਜੀ।
ਮੈਂ ਅਹ, ਉੱਨੀ ਸੌ ਅੱਸੀ ਤੋਂ ਸਰਪੰਚ ਤੋਂ ਲੈ ਕੇ ਅੱਜ ਤੱਕ ਮੈਂ ਜਿਹੜਾ ਐਕਸਪੈਕਟ ਕਰਦੀ ਸੀ ਕਿ ਪੰਜਾਬ ਵਿੱਚ ਇੰਨੀ ਡਿਵੈਲਪਮੈਂਟ ਹੋਏ, ਇੰਨਾ ਖੁਸ਼ਹਾਲ ਹੋਏ, ਉਹ ਕਿਤੇ ਮੈਂ ਮਾਯੂਸ ਹਾਂ। ਮੈਨੂੰ ਥੋੜਾ ਮਤਲਬ ਇਹ ਲੱਗਦਾ ਹੈ ਉਹ ਓਨਾ ਡਿਵੈਲਪਮੈਂਟ ਇੱਥੇ ਹੋਇਆ ਨਹੀਂ। ਸਾਡੇ ਬੱਚੇ ਕਿਉਂ ਬਾਹਰ ਜਾਣ? ਇੱਥੇ ਉਹਨਾਂ ਦੇ ਲਈ ਓਪਰਚੁਨਿਟੀਜ਼ ਇੰਨੀ ਹੋਣੀ ਚਾਹੀਦੀ ਹੈ, ਹੈ ਨਾ, ਕਿ ਜੇ ਪੰਜਾਬ 'ਚ ਪੰਜਾਬ ਦਾ ਸੱਭਿਆਚਾਰ ਦਾ ਸੰਭਾਲ ਕਰਨ ਲਈ ਆਪਣੇ ਪੰਜਾਬੀ ਬੱਚੇ ਚਾਹੀਦੇ ਹੈ, ਆਪਣੇ ਜਨਰੇਸ਼ਨ ਅੱਗੇ ਅ, ਆਪਣੀ ਵਿਰਾਸਤ ਨੂੰ ਅ, ਅੱਗੇ ਅ, ਮਤਲਬ ਸਾਂਭ ਕੇ ਲੈ ਜਾਣ ਲਈ ਆਪਣੇ ਪੰਜਾਬੀ ਬੱਚਿਆਂ ਦਾ ਹੋਣਾ ਇੱਥੇ ਬਹੁਤ ਜ਼ਰੂਰ ਹੈ, ਜ਼ਰੂਰਤ ਹੈ, because ਉਹੀ ਸਾਡਾ ਫਿਊਚਰ ਹੈ। ਤੇ ਮੈਂ ਇਹ ਮਤਲਬ ਰਿਕੁਐਸਟ ਕਰਦੀ ਹਾਂ ਸਾਰਿਆਂ ਨੂੰ ਔਰ ਮੈਂ ਚਾਹੁੰਦੀ ਹਾਂ ਕਿ ਮੈਂ ਮੇਰੇ ਮੇਰਾ ਬੱਚੇ ਮੇਰੇ ਬੱਚੇ ਬੜੇ ਹੋ ਗਏ ਹੁਣ ਤੇ ਮੈਂ ਸਮਝਦੀ ਹਾਂ ਕਿ ਹੁਣ ਮੈਂ ਜਿੰਨਾ ਕੁਝ ਕਰ ਸਕਦੀ ਹਾਂ, ਮੈਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ। ਮੈਂ ਅੱਜ ਜੋ ਕੁਝ ਵੀ ਹਾਂ, ਮੈਂ ਮੈਂ ਮੈਨੂੰ ਮੈਂ ਸਮਝਦੀ ਹਾਂ ਮੈਨੂੰ ਪੰਜਾਬ ਦੀ ਦੇਣ ਹੈ। ਤੇ ਇਸ ਲਈ ਹੁਣ ਜੋ ਮੈਂ ਕੁਝ ਕਰ ਸਕਾਂ, ਮੈਂ ਕੋਸ਼ਿਸ਼ ਕਰਾਂਗੀ। ਮੈਂ ਹੁਣ ਡਿਸਕਸ ਵੀ ਕਰ ਰਹੀ ਸੀ ਕਿ ਕਿਵੇਂ ਪਿੰਡਾਂ ਦੀ ਲੇਡੀਜ਼ ਨੂੰ ਸ- ਮਤਲਬ ਹੈਲਪ ਕਰੀਏ, ਕਿਵੇਂ ਉਹਨਾਂ ਨੂੰ ਘਰ ਬੈਠੇ ਕੁਝ ਕੰਮ ਦੀਜੀਏ, ਹੈ ਨਾ, ਐਂਡ ਹੋਰ ਕੁਝ ਵੀ ਜੋ ਕੁਝ ਕਰ ਸਕਦੇ ਆ, ਕੋਸ਼ਿਸ਼ ਕਰਦੇ ਆ। ਤੁਸੀਂ ਕਹਿਣਾ, ਮੈਂ ਤੁਹਾਡੇ ਲਈ ਅੱਗੇ ਚੱਲੂੰਗੀ, ਬਸ ਇੰਨਾ ਕੁ।
ਮੈਮ, ਪੰਜਾਬ ਦੇ ਨਸ਼ੇ ਨੂੰ ਕਿਵੇਂ ਦੇਖਦੇ ਹੋ?
ਉਹ ਦੇਖੋ, ਉਹਦੇ ਲਈ ਪਹਿਲੇ ਤੇ ਸਾਡੇ ਬਾਰਡਰਸ ਔਰ ਸਾਡੇ ਅਹ, ਮਤਲਬ ਇੰਨੇ ਰੇਡਸ ਵੇਡਸ ਹੋਣੇ ਚਾਹੀਦੇ ਕਿ ਇਹ ਅਹ, ਰੁਕਣਾ ਚਾਹੀਦਾ ਹੈ। ਇਹ ਜ਼ਰੂਰੀ ਰੁਕਣਾ ਚਾਹੀਦਾ because ਇਹ ਸਾਡੇ ਬੱਚੇ ਬਰਬਾਦ ਹੋ ਰਹੇ ਨੇ, ਹੈ ਨਾ। ਇਹ ਅਹ, ਮੈਂ ਉਹ ਸਭ ਤੋਂ ਅੱਗੇ ਦੇਖੋ, ਪੱਤਾ ਵੀ ਨਹੀਂ ਹਿਲਦਾ ਆਪਣੇ ਵਾਹਿਗੁਰੂ ਦੀ ਮਤਲਬ ਪਰਮਿਸ਼ਨ ਤੋਂ ਬਿਨਾਂ, ਤੇ ਮੈਂ ਸਭ ਤੋਂ ਪਹਿਲਾਂ, ਕਿਉਂਕਿ ਮੈਂ ਬਹੁਤ ਸਪਿਰਿਚੁਅਲ ਹਾਂ। ਮੈਂ ਹੁਣ ਤਿੰਨ ਸੌ ਪੰਜਾਹ ਸਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਮਨਾਉਣ ਸ਼ੁਰੂ ਕਰ ਰਹੇ ਆ ਦਿੱਲੀ, ਉਹ ਤੋਂ ਉਹਦੀ ਸ਼ੁਰੂਆਤ ਮੈਂ ਜੰਮੂ ਤੋਂ ਕਰ ਰਹੀ ਹਾਂ ਔਰ ਜੰਮੂ ਤੋਂ ਲੈ ਕੇ ਪੂਰੇ ਪੰਜਾਬ ਚ ਅਸੀਂ ਕਰ ਰਹੇ ਹਾਂ ਉਹਨਾਂ ਦੇ ਲਾਈਫ ਤੇ light and sound show, because ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ, ਆਪਣੇ ਗੁਰੂਆਂ ਦੇ ਬਾਰੇ ਆਪਣੇ ਜ਼ਰੂਰੀ ਹੈ ਜਾਣਨਾ।
ਲਗਾਤਾਰ ਸੋਸ਼ਲ ਮੀਡੀਆ ਤੇ ਲੇਡੀਜ਼ ਦੇ ਵੱਲੋਂ ਕਾਫੀ ਵੀਡੀਓ ਵੀ ਪਾਈਆਂ ਜਾਂਦੀਆਂ, ਸਮਾਜ 'ਚ ਵਿਰੋਧ ਵੀ ਹੋ ਰਿਹਾ। ਸੋਸ਼ਲ ਮੀਡੀਆ ਨੂੰ ਕਿਵੇਂ ਦੇਖਦੇ ਹੋ, ਜਿਵੇਂ ਲੇਡੀਜ਼ ਅੱਜ ਕੱਲ੍ਹ ਬੜੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀਆਂ?
ਦੇਖੋ, ਜੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ ਔਰ ਤੁਸੀਂ ਅਹ, ਸਮਾਜ ਲਈ ਜੇ ਚੰਗਾ ਕੋਈ ਮੈਸੇਜ ਭੇਜ ਰਹੇ ਹੋ, ਜੇ ਆਪਣੀ ਲੇਡੀਜ਼ ਹੋਰ ਅਹ, ਭਾਰਤ ਦੀ ਲੇਡੀਜ਼ ਨਾਲ ਤੁਸੀਂ ਕੁਝ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੋ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਹੈਲਪ ਹੋਏ, ਉਹ ਤੇ ਬਹੁਤ ਚੰਗੀ ਗੱਲ ਹੈ। ਬਟ ਮੈਂ ਅਸ਼ਲੀਲਤਾ ਔਰ ਉਹ ਸਭ ਚੀਜ਼ ਦੇ ਬਹੁਤ ਖਿਲਾਫ ਹਾਂ। ਮੈਂ ਆਪਣੇ ਕੈਰੀਅਰ ਵਿੱਚ ਚਾਲੀ ਸਾਲ ਵਿੱਚ ਕਦੇ ਆਪ ਨਹੀਂ ਉਸ ਤਰ੍ਹਾਂ ਦੇ ਕੱਪੜੇ ਪਾਏ ਜਾਂ ਕੁਝ ਇਸ ਤਰ੍ਹਾਂ ਨੂੰ ਇਨਕਰੇਜ ਕੀਤਾ ਕੋਈ you know ਇਸ ਤਰ੍ਹਾਂ ਦੀ ਮਤਲਬ ਰੈਪੂਟੇਸ਼ਨ ਬਣਾਉਣ ਲਈ ਜਾਂ ਕੁਝ। ਤੇ ਮੈਂ ਜ਼ਰੂਰ ਕਵਾਂਗੀ ਪੰਜਾਬ ਦੀ ਅਹ, ਕੁੜੀਆਂ ਨੂੰ ਕਿ ਆਪਣੇ ਸੱਭਿਆਚਾਰ ਨੂੰ ਮਾਈਂਡ 'ਚ ਰੱਖ ਕੇ, ਬਾਕੀ ਤਰੱਕੀ ਲਈ ਬਹੁਤ ਥਾਂ ਨਹੀਂ, ਬਹੁਤ ਆ, ਬੰਦਾ ਜੇ ਅਹ, ਮਨ ਬਣਾ ਲੇ ਤੇ ਕੁਝ ਵੀ ਫਤਿਹ ਹੋ ਸਕਦੀ ਹੈ।
ਇੰਡਸ ਫਿਲਮ ਫਿਲਮ ਇੰਡਸਟਰੀ 'ਚ ਦੁਬਾਰਾ ਆਉਂਦੀ ਹੈ?
ਮੈਨੂੰ ਬਹੁਤ ਫਿਲਮਸ ਆਫਰ ਹੁੰਦੀ ਹੈ। ਹੁਣ ਵੀ, ਕੱਲ ਵੀ ਇੱਕ ਬ- ਕਹਿ ਰਹੇ ਚੰਡੀਗੜ੍ਹ ਸ਼ਿਫਟ ਕਰ ਜਾਓ, ਇੱਕ ਸੀਰੀਅਲ ਹੈ ਜ਼ੀ ਤੇ ਆ ਰਿਹਾ ਪੰਜਾਬੀ ਕਲਚਰ ਤੇ, ਤੇ ਤੁਹਾਨੂੰ ਮੇਨ ਰੋਲ ਕਰੋ, ਤੁਸੀਂ ਪੱਚੀ ਦਿਨ ਦਿਓ। ਉਹ ਹੁਣ ਥੋੜਾ ਮਤਲਬ ਇੰਨੇ ਦਿਨ ਨਹੀਂ ਦੇ ਸਕਦੀ ਮੈਂ, ਮੇਰਾ ਬਿਜ਼ਨਸ ਵੀ ਹੈ ਮੁੰਬਈ ਵਿੱਚ ਵੀ, ਗੁੜਗਾਉਂ ਵਿੱਚ ਵੀ, ਤੇ ਮੈਂ ਥੋੜਾ ਟਾਈਮ ਦੇ ਸਕਦੀ। ਮੈਂ ਥੋੜਾ ਟਾਈਮ ਹੁਣ ਆਪਣੇ ਅਹ, ਸਮਾਜ ਲਈ ਦੇਣਾ ਚਾਹੁੰਦੀ ਹਾਂ। ਮੈਂ ਥੋੜਾ ਕਰੂੰਗੀ, ਮੈਂ ਇੱਕ ਦੋ ਫਿਲਮ ਕਰੂੰਗੀ ਤੇ ਬਸ।
ਮੈਂ ਬਠਿੰਡਾ ਲਈ ਕੋਈ ਮੈਸੇਜ ਦੇਣਾ? ਬਠਿੰਡਾ ਪਹੁੰਚੇ ਤੁਸੀਂ ਸਪੈਸ਼ਲ ਬਠਿੰਡਾ ਪਹੁੰਚੇ।
ਹਾਂ, ਬਠਿੰਡਾ ਬਹੁਤ ਹੀ, ਮੈਨੂੰ ਯਾਦ ਹੈ ਮੈਂ ਸਿਕੰਦਰ ਦੀ ਸ਼ੂਟਿੰਗ ਲਈ ਜਦ ਆਈ ਸੀ ਨਾ, ਇੱਥੇ ਪਿੰਡ ਹੈ ਜਿੱਥੇ I think Badal ਸਾਹਿਬ ਦਾ ਘਰ ਸੀਗਾ, ਉਹ ਪਿੰਡ ਦੇ ਨੇੜੇ ਹੀ ਜਿੱਥੇ ਸ਼ੂਟਿੰਗ ਹੋਈ ਸੀ, ਹੈ ਨਾ? ਤੇ ਹਾਂ, ਓਕੇ। ਤੇ ਉੱਥੇ ਸ਼ੂਟਿੰਗ 'ਚ ਨਾ ਮੈਂ ਜਦ ਪਹੁੰਚੀ ਫਸਟ ਡੇ ਸ਼ੂਟਿੰਗ ਲਈ, ਤੇ ਮੈਂ ਦੇਖਿਆ ਪਿੰਡ ਵਿੱਚ ਸਾਰੇ ਬੱਚੇ ਘੁੰਮ ਰਹੇ ਨੇ, ਛੋਟੇ ਛੋਟੇ ਬੱਚੇ ਸਾਰੇ। ਮੈਂ ਕਿਹਾ, ਇਹ ਸਕੂਲ ਨਹੀਂ ਗਏ? ਮੈਂ ਪੁੱਛਿਆ ਕਿਸੇ ਨੂੰ, ਮੈਂ ਕਿਹਾ, ਇਹ ਸਕੂਲ ਨਹੀਂ ਗਏ? ਤੇ ਕਹਿੰਦੇ ਸਕੂਲ ਨੇ ਛੁੱਟੀ ਕਰਤੀ ਹੈ ਤੁਹਾਨੂੰ ਵੇਖਣ ਲਈ। <laughs> I love Bathinda.